ਅਮਰਤਸਰ ਦੇ ਕਸਬਾ ਟਾਰੇਚੇ ਪੰਚਾਇਤੀ ਗੁਰਦੁਆਰਾ ਸਾਹਿਬ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਜ ਪਾਵਨ ਸਰੂਪ ਅਗਨ ਭੇਂਟ ਹੋਣ ਕਾਰਨ ਸਿੱਖ ਸੰਗਤਾਂ 'ਚ ਕਾਫੀ ਨਾਰਾਜ਼ਗੀ ਜਤਾਈ ਜਾ ਰਹੀ ਹੈ ਦੱਸਿਆ ਜਾ ਰਿਹਾ ਹੈ ਕਿ ਸ਼ਾਰਟ ਸਰਕਟ ਹੋਣ ਕਾਰਨ ਅਚਾਨਕ ਬਿਜਲੀ ਦੇ ਉਪਕਰਨਾ 'ਚ ਅੱਗ ਲੱਗ ਗਈ ਜਿਸ ਕਰਕੇ ਇਹ ਘਟਨਾ ਵਾਪਰੀ ਦੂਜੇ ਪਾਸੇ ਸ਼ਰੋਮਣੀ ਕਮੇਟੀ ਦੇ ਅਧਿਕਾਰੀਆਂ ਵੱਲੋਂ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਅਤੇ ਗ੍ਰੰਥੀ ਸਿੰਘਾਂ ਦੇ ਖਿਲਾਫ ਲਾਪਰਵਾਹੀ ਵਰਤਣ ਨੂੰ ਲੈ ਕੇ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਗਈ ਹੈ ਜਿਸ ਤੋਂ ਬਾਅਦ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਜਾਂਚ ਕੀਤੀ ਜਾ ਰਹੀ ਹੈ। ਵਾਇਗੁਰ ਜਿੱਕਾ ਖਾਲਸਾ ਵਾਇਗੁਰ ਜਿੱਕੀ ਫਤਿਹ ਇਹ ạtਾਰੀ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਹੈ ਜਿਹਨੂੰ ਪੰਚਾਇਤੀ ਗੁਰਦੁਆਰਾ ਸਾਹਿਬ ਕਿਹਾ ਜਾਂਦਾ ਹੈ। ਜਿੱਥੇ ਬਿਜਲੀ ਦੇ ਸ਼ਾਰਟ ਸਰਕਟ ਕਰਕੇ ਅੱਜ ਦੁਪਹਿਰੋਂ ਬਾਅਦ ਇਹ ਪਾਵਨ ਸਰੂਪ ਸਾਹਿਬ ਦੀ ਅਗਨਪੇੜ ਦੀ ਘਟਨਾ ਵਰਤੀ ਹੈ। ਜਿਹੜੀ ਮੌਕੇ ਤੇ ਪ੍ਰਚਾਰਕ ਸਹਿਬਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੀ ਅਕਾਲ ਤਖਤ ਸੇਵਾ ਵੱਲੋਂ ਲੱਗੀਆਂ ਡਿਊਟੀਆਂ ਦੇ ਅਨੁਸਾਰ ਗੁਰਦਾਰਾ ਸਤਲਾਣੀ ਸਾਹਿਬ ਦੇ ਮੈਨੇਜਰ ਸਾਹਿਬ ਮੌਕੇ ਤੇ ਪਹੁੰਚੇ ਹਲਕੇ ਦੇ ਪ੍ਰਚਾਰਕ ਸਹਿਬਾਨ ਪਹੁੰਚੇ ਉੱਚੇ ਚੇਤੇ ਤੌਰ ਤੇ ਪਾਲਕੀ ਸਾਹਿਬ ਲੈ ਕੇ ਗੁਰਦਾਰਾ ਰਾਮ ਸਰ ਸਾਹਿਬ ਤੋਂ ਸਮੁੱਚੀ ਟੀਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਨ ਪ੍ਰਚਾਰ ਕਮੇਟੀ ਦੇ ਸਕਤਰ ਸਾਹਿਬ ਇੰਚਾਰਜ ਸਾਹਿਬਣੀ ਇੱਥੇ ਪਹੁੰਚੇ ਨੇ ਜਿੱਥੇ ਇਹ ਪਰਿਵਾਰ ਵੱਲੋਂ ਖਾਸ ਕਰਕੇ ਜਿਹੜਾ ਗੁਰਦਾਰਾ ਸਾਹਿਬ ਦੇ ਗਰੰਤੀ ਸਿੰਘ ਤੇ ਪ੍ਰਬੰਧਕ ਜਿਨ੍ਹਾਂ ਦੀ ਵੱਡੀ ਐਣਗਹਿਲੀ ਕਰਕੇ ਇਹ ਵੱਡੀ ਬੇਅਦਬੀ ਹੋਈ ਸ਼੍ਰੀ ਅਕਾਲ ਤੱਕ ਸੇਵਾਵਲੋਂ ਹਮੇਸ਼ਾ ਹੀ ਇਹ ਸੰਦੇਸ਼ ਦਿੱਤਾ ਜਾਂਦਾ ਰਿਹਾ ਹੈ ਕਿ ਜਿਹੜੀ ਬਿਜਲੀ ਦੇ ਉਪਕਰਨ ਨੇ ਆਪਣੀ ਹਾਜ਼ਰੀ ਵਿੱਚ ਲਾਏ ਜਾਣ ਇਸ ਤੋਂ ਇਲਾਵਾ ਅੱਗ ਬੁਝਾਊ ਯੰਤਰ ਲਾਏ ਜਾਣ ਨਾਲ ਹੀ ਯਤਨ ਕੀਤਾ ਜਾਵੇ ਕਿ ਹਮੇਸ਼ਾ ਗੁਰੂ ਮਹਾਰਾਜ ਦੀ ਸੇਵਾ ਦੇ ਵਿੱਚ ਕੋਈ ਨਾ ਕੋਈ ਸਿੰਘ ਹਾਜ਼ਰ ਰਹੇ ਪਰ ਇਹ ਪ੍ਰਬੰਧਕ ਕਮੇਟੀ ਤੇ ਇਥੋਂ ਦੇ ਗਰੰਤੀ ਸਿੰਘ ਦੀ ਅਣਗਹਿਲੀ ਹੈ ਜਿਸ ਦੇ ਕਰਕੇ ਇਹ ਬੇਅਦਬੀ ਹੋਈ ਹੈ ਜਿਸ ਸੰਬੰਧ ਵਿੱਚ ਗੁਰਦਾਰਾ ਸਤਲਾਨੀ ਸਾਹਿਬ ਦੇ ਮੈਨੇਜਰ ਸਾਹਿਬ ਵੱਲੋਂ ਲਿਖਤੀ ਰੂਪ ਵਿੱਚ ਇਸ ਇਲਾਕੇ ਦੇ ਐਸ ਐਚ ਓ ਸਾਹਿਬ ਨੂੰ ਇਹ ਕਾਰਵਾਈ ਕਰਨ ਦੇ ਵਾਸਤੇ ਜਿਹੜੀ ਐਫਆਈਆਰ ਦਰਜ ਕਰਾਈ ਗਈ ਹੈ ਜਿਸ ਅਧਾਰ ਤੇ ਐਫਆਈਆਰ ਦਰਜ ਹੋਈ ਹੈ ਜਿਹੜੀ ਯੋਗ ਕਾਰਵਾਈ ਹੈ ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਭਾਵਨਾਵਾਂ ਜੋ ਸਿੱਖ ਸੰਗਤਾਂ ਦੀ ਉਸੇ ਅਨੁਸਾਰ ਜਿਹੜੀ ਕਾਰਵਾਈ ਸ਼੍ਰੋਣੀ ਕਮੇਟੀ ਵੱਲੋਂ ਯੋਗ ਕਾਰਵਾਈ ਕਰਵਾਈ ਜਾਏਗੀ ਸੋ ਅੱਜ ਪਾਵਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਰੂਪ ਸਤਿਕਾਰ ਸਹਿਤ ਅਰਦਾਸ ਬੇਨਤੀ ਕਰਕੇ ਇਸ ਵਕਤ ਪਾਲਕੀ ਸਾਹਿਬ ਤੇ ਬਿਰਾਜਮਾਨ ਕਰਕੇ ਸਤਿਗੁਰਾਂ ਤੋਂ ਆਗਿਆ ਲੈ ਕੇ ਸ਼੍ਰੀ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਜਿੱਥੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਵਨ ਬਣੇ ਹੋਏ ਨੇ ਸਤਿਕਾਰ ਸਹਿਤ ਸਾਰੀ ਸੇਵਾ ਹੁੰਦੀ ਹੈ ਉਸ ਸਥਾਨ ਤੇ ਇਸ ਵਕਤ ਚੱਲੇ ਪਏ ਜਾ ਰਹੇ ਨੇ ਕੰਪਲੇਂਟ ਕੀਤੀ ਗਈ ਕਿ ਆਹ ਝਟਾਰੀ ਵਿਖੇ ਇੱਕ ਪੰਚਾਇਤੀ ਸਾਹਿਬ ਗੁਰਦੁਆਰਾ ਵਾ ਜਿੱਥੇ ਸ਼ਾਰਟ ਸਰਕਟ ਹੋਣ ਨਾਲ ਗੁਰੂ ਮਹਾਰਾਜ ਦੇ ਪਵਨ ਸਰੂਪ ਭੱਜੇ ਹੋਏ ਨੇ ਜੋ ਦਰਖਾਸਤ ਤੇ ਜੋ ਬਣਦੀ ਕਾਰਵਾਈ ਆ ਜੋ ਸ਼ਾਰਟ ਸਰਕਟ ਹੋਣ ਕਰਕੇ ਉਹਦੀ ਪਾਣੀ ਦੀ ਕਾਰਵਾਈ ਕਰ ਦਿੱਤੀ ਗਈ ਆ ਆਉਣ ਵਾਲੇ ਸਮੇਂ 'ਚ ਜੇ ਕਿਸੇ ਸਪੈਸੀਫਿਕ ਬੰਦੇ ਦਾ ਜੋੜ ਆਊਗਾ ਉਸ ਮਤਲਬ ਕਿ ਕਲੀਅਰ ਕਰਵਾਈ ਆਪਣੇ ਵਿੱਚ ਲਿਆਂਦੀ ਗਈ ਹੈ। ਇਹਨਾਂ ਵੱਲੋਂ ਕੰਪਲੇਂਟ ਕੀਤੀ ਹੈ ਇਹਦੇ ਕਿੰਨੇ ਕਰਦੇ ਮੈਨੇਜਰ ਸਾਹਿਬ ਨੇ ਆਪਣੇ ਸਤਲਾਨੀ ਸਾਹਿਬ ਦੇ ਉਹਨਾਂ ਵੱਲੋਂ ਕਾਈ ਆ। ਆਲਦੀ ਕਿਹੜੀ ਜਿਹੜੀ ਕਾਰਵਾਈ ਆ ਉਹ ਉਹਦੀ ਰਿਪੋਰਟ ਦਰਜ ਕਰ ਲਈਤੀ ਗਈ ਹੈ। ਜੇ ਆਉਣ ਵਾਲੇ ਸਮੇਂ 'ਚ ਡੰਗਾਈ ਨਾਲ ਜਾਂਚ ਦੇ ਮਤਲਬ ਕਿਸੇ ਬੰਦੇ ਦਾ ਕਸੂਰ ਜਾਂ ਕਿਸੇ ਹੋਰ ਦੀ ਇੰਟੈਂਸ਼ਨ ਆਈ ਜਾਊਗੀ ਤਾਂ ਉਸ ਮਤਲਬ ਕਰੀ ਹੁੰਦਾ। ਗੁਰੂ ਰੂਪ ਗੁਰੂ ਪਿਆਰੇ ਗੁਰੂ ਸਾਰੇ ਖਾਲਸਾ ਜੀ ਆਪਾਂ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦੇ ਆ ਪਿੰਡ ਅਟਾਰੀ ਸ਼ਹਿਰ ਅੰਮ੍ਰਿਤਸਰ ਸਾਹਿਬ ਦੇ ਵਿੱਚ ਅੱਜ ਦੁਪਹਿਰ 2 ਵਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪੰਜ ਸਰੂਪ ਜਿਹੜਾ ਬੱਤੀ ਜਿਹੜੀ ਹੈ ਕੱਟ ਲੱਗਣ ਦੇ ਨਾਲ ਮਹਾਰਾ ਸੱਚੇ ਪਾਤਸ਼ਾਹ ਦੇ ਸਰੂਪਾਂ ਦੀ ਨਰਾਤਰੀ ਹੋਈ ਬੇਦਬੀ ਹੋਈ ਸੋ ਬਹੁਤ ਘੋਰ ਨਰਾਤਰੀ ਹੈ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਪਹਿਲਾਂ ਵੀ ਬੜੀ ਵਾਰੀ ਕਿਹਾ ਹੈ ਕਿਹਾ ਹੈ ਕਿ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਜਿੱਥੇ ਵੀ ਬੇਦਬੀ ਹੁੰਦੀ ਹੈ ਉਹਨੂੰ ਸੋਧਦਿਆ ਕਰੋ ਮਹਾਰਾ ਸੱਚੇ ਪਾਸ਼ਾ ਜੀ ਦੇ ਹੁਕਮ ਆ ਆਪਾਂ ਚੇਤੇ ਕਰੀਏ ਮਹਾਰਾ ਸੱਚੇ ਪਾਸ਼ਾ ਕਹਿੰਦੇ ਗੁਰ ਕੀ ਨਿੰਦਾ ਸੁਨੈ ਨਾ ਕਾਨ ਭੇਟਾ ਸੰਗ ਕਰਿਆ ਕਿਰਪਾਨ ਉਹਨੂੰ ਕਿਰਪਾਨ ਦੀ ਭੇਟ ਚਾੜਿਆ ਕਰੋ ਸਤਿਗੁਰੂ ਸੱਚੇ ਪਾਸ਼ਾ ਜੀ ਦੀ ਬਿਰਬੀ ਹੋਈ ਸਾਰੇ ਜਥੇਬੰਦੀਆਂ ਸਿੰਘ ਇਕੱਤਰ ਹੋਏ ਮਹਾਰਾ ਸੱਚੇ ਪਾਸ਼ਾ ਜੀ ਦੇ ਸਰੂਪ ਸੋਖਾਸਣ ਸਹਿਮ ਕਰਕੇ ਸ੍ਰੀ ਗੋਇੰਦਵਾਲ ਸਾਹਿਬ ਨੂੰ ਚਾਲੇ ਪਵਾ ਦਿੱਤੇ ਹੁਣ ਸਾਰੇ ਸਿੰਘ ਹੁਣ ਇਕੱਤਰ ਹੋਏ ਅਤੇ ਐਫ ਆਈ ਆਰ ਜਿਹੜੀ ਹੈ ਉਹ ਕਟਾਈ ਗਈ ਹੈ ਤੇ ਜਿਨ੍ਹਾਂ ਦੇ ਜਿਨ੍ਹਾਂ ਨੇ ਇਨਕੁਆਰੀ ਦੇ ਵਿੱਚ ਪਤਾ ਲੱਗੇਗਾ ਜਿਨ੍ਹਾਂ ਨੇ ਦਰਬੀ ਕੀਤੀ ਸਰੂਪ ਦੀ ਸਰੂਪਾਂ ਪਾਤਸ਼ਾਹ ਜੀ ਦੀ ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਹੋ ਜੁਨੀਆ ਦੀ ਸਭ ਤੋਂ ਮੰਦਭਾਗੀ ਘਟਨਾ ਜਿਹੜੀ ਹੈ ਪੰਚਾਇਤਿਕ ਗੁਰਦੁਆਰਾ ਸਾਹਿਬ ਵਿਖੇ ਵਾਪਰੀ ਹੈ ਸਮਾਂ ਕਰੀਬ 2:15 ਮਿੰਟ ਦਾ ਸੀ ਜੋ ਛਾੜ ਸਰਕਟ ਦੇ ਨਾਲ ਗੁਰਦੁਆਰਾ ਸਾਹਿਬ ਦੇ ਸੋਕਾਸਨ ਵਾਲੇ ਕਮਰੇ 'ਚ ਅੱਗ ਲੱਗੀ ਹੈ 2:00 ਵਜੇ 19:18 19 ਮਿੰਟ ਦੇ ਅਸੀਂ ਗੁਰਦਰਾ ਸਾਹਿਬ 'ਚ ਸਾਰੀ ਸਾਧ ਸੰਗਤ ਦੀ ਲਾਗੇ ਚੱਗੇ ਅੱਗ ਦੇ ਜਿੰਨੇ ਵੀ ਗੁਰਦਰਾ ਸਾਹਿਬ ਪਹੁੰਚ ਗਏ ਆ 2:20 ਮਿੰਟ ਦੇ ਕਰੀਬ ਅੰਦਰ ਪਹਿਲਾ ਦੁਆਰ ਤੋੜ ਕੇ ਇੱਕ ਸਾਬ ਸ੍ਰੀ ਗੁਰੂ ਸਾਹਿਬ ਜਿਹੜਾ ਪ੍ਰਕਾਸ਼ ਸੀ ਸਿੱਤੇ ਪਾਸ਼ਾ ਜੀ ਦਾ ਉਹ ਸਹੀ ਸਰੂਪ ਵਿੱਚ ਉਹਨਾਂ ਨੂੰ ਕੋਈ ਵੀ ਨੁਕਸਾਨ ਨਹੀਂ ਪਹੁੰਚਿਆ ਉਹ ਦਾਸ ਨੇ ਬਾਹਰ ਕੱਢ ਕੇ ਲਿਆਂਦਾ ਮਗਰੋਂ ਸਾਰਾ ਇਸ ਪਿੰਡ ਜਿਹੜਾ ਇਕੱਠਾ ਹੋ ਗਿਆ ਇਹ ਇੰਨਾ ਕੰਮ ਫਾਇਰ ਵੀ ਨਹੀਂ ਕਰ ਸਕਦਾ ਸੀ ਜਿਹੜਾ 20 ਮਿੰਟਾਂ ਦੇ ਵਿੱਚ ਗੁਰਦਾਰਾ ਸਾਹਿਬ ਦੇ ਚ ਅੱਗ ਬੁਝਾ ਦਿੱਤੀ ਗਈ ਇਹ ਕਰਕੇ ਸਾਰੇ ਪਿੰਡ ਦਾ ਜਿਹੜਾ ਹਿਰਦਾ ਬਹੁਤ ਬਲੁੰਦਰਾ ਜਿਹੜੇ ਗੁਰੂ ਸਿੱਖ ਇਤਿਹਾਸ ਨੂੰ ਮੰਨਦੇ ਸੀ ਉਹ ਵੀ ਸੀ ਜਿਹੜੇ ਹਿੰਦੂ ਹਰ ਇੱਕ ਧਰਮ ਦਾ ਹੀ ਬੰਦਾ ਅੱਜ ਗੁਰਦਰਾ ਸਾਹਿਬ ਇਹ ਇਕੱਠੇ ਹੋ ਗਏ ਸੇਵਾ ਕੀਤੀ ਆ ਅਸੀਂ ਵਾਹਿਗੁਰੂ ਅੱਗੇ ਹੀ ਅਰਦਾਸ ਕਰਦੇ ਆ ਸੱਚੇ ਪਾਤਸ਼ਾਹ ਜੇ ਕਿਸੇ ਕੋਈ ਸੇਵਕ ਨੂੰ ਜਾਣੇ ਅਣਜਾਣੇ 'ਚ ਕੋਈ ਗਲਤੀ ਹੋ ਗਈ ਆ ਕਿਉਂਕਿ ਅੰਦਰ ਵੜ ਗਏ ਵੇਖਿਆ ਨਹੀਂ ਗੰਦੇ ਪੈਰ 'ਚ ਚੰਗੇ ਪੈਰ ਆ ਮਹਾਰਾਜ ਦਾ ਪ੍ਰਕਾਸ਼ ਹੱਥਾਂ ਦੇ ਕਿਉਂਕਿ ਲੈਣ ਦਾ ਉਹ ਵੀ ਪਦਾਣੀਆਂ ਹੱਥ ਉਸ ਵਾਂਗ ਸੁੱਚੇ ਕਿ ਨਹੀਂ ਸੁੱਚੇ ਕਿਉਂਕਿ ਭੱਜੇ ਹੀ ਆਏ ਵੇਖਿਆ ਇਸੇ ਤਰ੍ਹਾਂ ਹੀ ਉੱਠੇ ਪ੍ਰਸ਼ਾਦਾ ਸ਼ਗੰਦੇ ਹਾਂ ਤੇ ਵਾਹਿਗੁਰੂਗੇ ਅਰਦਾਸ ਕਰਦੇ ਸੱਚੇ ਪਾਤਸ਼ਾਹ ਸਾਰੇ ਪਿੰਡ ਤੇ ਮਿਹਰ ਕੀਤੀ ਆ ਮਿਹਰ ਭਰਿਆ ਸਿਰ ਤੇ ਹੱਥ ਰੱਖ ਸਾਰਿਆਂ ਨੂੰ ਸਮੱਤ ਬਖਸ਼ ਸਵੇਰ ਤੋਂ ਗੁਰਦਾਰਾ ਸਾਹਿਬ ਦੀ ਜਿਹੜੀ ਸੇਵਾ ਪ੍ਰਧਾਨ ਸਾਹਿਬ ਨੂੰ ਬੇਨਤੀ ਕੀਤੀ ਆ ਸਾਰੇ ਜਣਿਆਂ ਨੂੰ ਸਾਰੇ ਪਿੰਡ ਨੂੰ ਇਕੱਠਿਆਂ ਹੋ ਗਏ ਇਹ ਸੇਵਾ ਆਰੰਭ ਹੋ ਜਣੀ ਆ ਜਿਹੜੀ ਸਤਕਾਰ ਕਮੇਟੀ ਆ ਉਹਨਾਂ ਨੂੰ ਜਿਹੜਾ ਵੀ ਹੁਕਮ ਹੋਇਆ ਵੀ ਜਿੰਨਾ ਚਿਰ ਤੱਕ ਕੋਈ ਉਤੋਂ ਸ੍ਰੀ ਕਾਬਤਖ ਸਾਬ੍ਹ ਵਾਲੇ ਕੋਈ ਕਹਿੰਦੇ ਨਹੀਂ ਉਹਨਾਂ ਚਿਰ ਇੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਕਰਨਾ ਉਹੀ ਉਹਨਾਂ ਦੇ ਸਿਰ ਮੱਥੇ ਆ ਜਿੱਥੋਂ ਜਿਸ ਦਿਨ ਵੀ ਉਹਨਾਂ ਤੁਹਾਨੂੰ ਪ੍ਰਵਾਨਗੀ ਮਿਲ ਜੇਗੀ ਉਸ ਦਿਨ ਤੋਂ ਹੀ ਪੰਜ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਆਰੰਭ ਕੀਤੇ ਜਾਣਗੇ ਜਿਹੜੀ ਵੀ ਭੋਲਿਆ ਬਖਸ਼ਾਈ ਜਾਵੇਗੇ ਸਾਰਿਆਂ ਸੰਗਤਾਂ ਦਾ ਬੜਾ ਸੁਝੋ ਮਿਲਿਆ ਸਾਰੇ ਨਗਰ ਦਾ ਹਰ ਇੱਕ ਬੰਦੇ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੱਥੇ ਆਣ ਕੇ ਸੇਵਾ ਕੀਤੀ ਆ ਦਾਸ ਉਹਨਾਂ ਦੇ ਪੈਰਾਂ ਉੱਤੇ ਆਪਣਾ ਆਵ ਨਿਸ਼ਾਵਰ ਕਰਦਾ ਧੰਨ ਗੁਰ ਰਾਮਦਾਸ ਜਿਨ੍ਹਾਂ ਨੇ ਸੇਵ ਕੀਤੀ ਆ ਸਾਰਿਆਂ ਦਾ ਇਹ ਫਰਜ਼ ਬਣਦਾ ਸੀ ਜੋ ਅੱਜ ਜਨਭਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 1SMZ ਨਿਊਜ਼ ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ